ਪਿਛਲੇ ਕਾਫੀ ਦਿਨਾਂ ਤੋਂ ਮੀਂਹ ਦੀ ਮਾਰ ਹੇਠ ਇੱਕ ਕੁਦਰਤੀ ਪ੍ਰਕੋਪੀ ਜਿਹੜੀ ਆ, ਇਹ ਪੰਜਾਬ 'ਚ ਚੱਲ ਰਹੀ ਹੈ, ਜਿਹਦਾ ਸਭ ਤੋਂ ਵੱਡਾ ਅਸਰ ਡੇਰਾ ਬਾਬਾ ਨਾਨਕ, ਰਮਦਾਸ ਦਾ ਏਰੀਆ, ਅਜਨਾਲੇ ਦਾ ਏਰੀਆ ਤੇ ਸਭ ਤੋਂ ਵੱਡਾ ਆ ਜਿਹੜਾ ਸੁਲਤਾਨਪੁਰ ਦਾ ਏਰੀਆ, ਇਹਦੇ ਵਿੱਚ ਇਹਦੀ ਮਾਰ ਪਈ ਆ। ਅੱਗੇ ਪਿਛਲੀ ਵਾਰੀ ਵੀ ਜਦੋਂ ਹੜ੍ਹ ਆਏ ਆ, ਉਦੋਂ ਵੀ ਇਹਨਾਂ ਪਿੰਡਾਂ ਦੇ ਵਿੱਚ ਬਹੁਤ ਭਾਰੀ ਨੁਕਸਾਨ ਹੋਇਆ ਸੀ ਤੇ ਤਦ ਵੀ ਤੇ ਹੁਣ ਵੀ ਜਦ ਤੋਂ ਇਹ ਹੜ੍ਹ ਆਏ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਫਰਜ਼ਾਂ ਦੀ ਪੂਰਤੀ ਲਈ ਹਮੇਸ਼ਾ ਹੀ ਤਤਪਰ ਰਹੀ ਆ। ਕੁਦਰਤੀ ਆਫਤਾਂ ਦੇ ਨਾਲ ਟੱਕਰਿਆ ਤਾਂ ਨਹੀਂ ਜਾ ਸਕਦਾ, ਪਰ ਉਹਨਾਂ ਦੇ ਵਿੱਚ ਆਪਣਾ ਜਿਹੜੇ ਅਫੈਕਟਡ ਬੰਦੇ ਯੋਗਦਾਨ ਪਾਉਣ। ਸੋ ਇਹ ਭਾਵੇਂ ਸਾਡਾ 10 ਦਿਨ ਤੋਂ ਲਗਾਤਾਰ ਅਭਿਆਨ ਚੱਲ ਰਿਹਾ ਤੇ ਅਸੀਂ ਇਹ ਵੀ ਯਤਨ ਕਰਦੇ ਹਾਂ ਕਿ ਲੋਕਾਂ ਦੀ ਮੰਗ ਅਨੁਸਾਰ, ਲੋਕਾਂ ਦੀ ਕੀ ਮੰਗ ਆ? ਪਹਿਲੀ ਮੰਗ ਸੀ ਲੋਕਾਂ ਦੀ ਕਿ ਸਾਨੂੰ ਪਾਣੀ ਦੀ ਜਿਹੜੀ ਆ ਇਹ ਭੇਜਿਆ ਜਾਵੇ, ਸੁੱਕਾ ਦੁੱਧ ਭੇਜਿਆ ਜਾਵੇ, ਉਹ ਤੋਂ ਇਲਾਵਾ ਚਾਰਾ ਤੇ ਨਾਲ ਡੀਜ਼ਲ ਲਈ ਉਹ ਪਰਚੀਆਂ ਦੇ ਦਿੱਤੀਆਂ ਜਾਣ, ਤਾਂ ਕਿ ਜਿਹੜੇ ਲੋਕਾਂ ਦੇ ਟਰੈਕਟਰ ਵਗੈਰਾ ਚੱਲਦੇ ਆ, ਕਿਉਂਕਿ ਜਦੋਂ ਹੜ੍ਹ ਚਲੇ ਖਤਮ ਹੋ ਜਾਂਦੇ ਤੇ ਫਿਰ ਜ਼ਮੀਨ ਵੀ ਆਬਾਦ ਕਰਨੀ ਹੁੰਦੀ ਹੈ। ਮੇਰਾ ਕਹਿਣ ਤੋਂ ਭਾਵ ਜਿੰਨੇ ਵੀ ਲੋਕਾਂ ਦੀ ਮੰਗ, ਮੰਗ ਦੀ ਪੂਰੀ ਤਾਂ ਨਹੀਂ ਪੂਰਤੀ ਕੀਤੀ ਜਾ ਸਕਦੀ, ਕਿਉਂਕਿ ਸ਼੍ਰੋਮਣੀ ਕਮੇਟੀ ਦੇ ਆਪਣੇ ਵਸੀਲੇ ਜਿਹੜੇ ਆ ਉਹ ਸੀਮਤ ਆ, ਪਰ ਫਿਰ ਵੀ ਇਹੋ ਜਿਹੇ ਸਮੇਂ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਦੇ ਵੀ ਪਿੱਛੇ ਨਹੀਂ ਹਟੀ ਤੇ ਨਾ ਕਦੇ ਪਿੱਛੇ ਹਟੂਗੀ ਤੇ ਨਾ ਗੁਰੂ ਸਾਹਿਬ ਕਿਰਪਾ ਕਰਨ ਇਹ ਕਦੇ ਪਿੱਛੇ ਹਟੂਗੀ। ਸ਼੍ਰੋਮਣੀ ਅਕਾਲੀ ਦਲ ਵੀ ਆਪਣੇ ਤੌਰ ਦੇ ਉੱਤੇ ਬਹੁਤ ਵੱਡਾ ਯੋਗਦਾਨ ਪਾ ਰਿਹਾ। ਸੋ ਮੈਂ ਅੱਜ ਇੱਥੇ ਆ ਜਿਹੜੇ ਸਾਡੀਆਂ ਗੱਡੀਆਂ ਵੱਖ-ਵੱਖ ਪਿੰਡਾਂ ਦੇ ਵਿੱਚ ਲੰਗਰ ਪਾਣੀ ਆਦਿ ਦਾ ਪ੍ਰਬੰਧ ਕਰਨ ਜਾਂਦੇ ਆ, ਉਹ ਅੱਜ ਅਸੀਂ ਦੋ ਤਿੰਨਾਂ ਜਿਹੜੇ ਮੇਨ ਤੌਰ ਦੇ ਉੱਤੇ ਜਿੱਥੇ ਜ਼ਿਆਦਾ ਅਫੈਕਟਡ ਆ, ਉੱਥੇ ਆਪ ਵੀ ਮੈਂ ਜਾਊਂਗਾ, ਵਿਜ਼ਿਟ ਕਰੂੰਗਾ ਜਾ ਕੇ। ਤੇ ਇਹ ਵੀ ਮੈਂ ਮੰਗ ਕਰਦਾ ਕਿ ਇਹ ਪੰਜਾਬ ਦੀ ਸਰਕਾਰ ਤਾਂ ਹੱਥ ਖੜ੍ਹੇ ਕਰ ਗਈ ਆ, ਸੈਂਟਰ ਦੀ ਸਰਕਾਰ ਹੱਥ ਖੜ੍ਹੇ ਕਰ ਗਈ ਆ, ਪਰ ਇੱਕ ਮੋਬਿਲਾਈਜੇਸ਼ਨ ਭਾਵੇਂ ਸ਼੍ਰੋਮਣੀ ਕਮੇਟੀ ਨੇ ਸ਼ੁਰੂ ਕੀਤੀ ਸੀ, ਇਹ ਮੋਬਿਲਾਈਜੇਸ਼ਨ ਬਣ ਗਈ ਆ। ਤੇ ਪੰਜਾਬ ਦੇ ਲੋਕ ਜਦੋਂ ਵੀ ਕੋਈ ਕੁਦਰਤੀ ਆਫਤ ਆਉਂਦੀ ਆ, ਆਪ ਟਾਕਰਾ ਕਰ ਲੈਂਦੇ ਆ। ਤੇ ਹੈ ਬੜਾ ਖੌਫਨਾਕ ਜਿਹਾ ਸੀਨ, ਕਿਉਂਕਿ 8-8, 10-10 ਫੁੱਟ ਪਾਣੀ, ਫਸਲਾਂ ਦੇ ਵਿੱਚ ਪਾਣੀ, ਬੱਚੇ ਵਾਂਗੂ ਫਸਲਾਂ ਜ਼ਿਮੀਂਦਾਰ ਪਾਲਦਾ ਆ। ਪਰ ਗੁਰੂ ਚਰਨਾਂ 'ਚ ਅਰਦਾਸ ਵੀ ਕਰਦੇ ਆ, ਪਵਿੱਤਰ ਸਥਾਨ ਜਿੱਥੋਂ ਸਤਿਗੁਰੂ ਜੀ ਨੇ ਗੁਰਸ਼ਬਦ ਪ੍ਰਗਟ ਕੀਤਾ ਸੀ, ਇਹ ਹਮੇਸ਼ਾ ਹੀ ਇਸ ਸਥਾਨ ਤੋਂ ਜਦੋਂ ਵੀ ਕੋਈ ਕੁਦਰਤੀ ਆਫਤ ਸ਼ੁਰੂ ਹੁੰਦੀ ਆ ਤੇ ਪਹਿਲ ਕਦਮੀ ਕਰਦੇ ਆ। ਸੋ ਅੱਜ ਮੈਂ ਇੱਥੇ ਉਚੇਚੇ ਤੌਰ ਤੇ ਪਹੁੰਚਿਆ ਸੀ। ਮੇਰੇ ਸਤਿਕਾਰਯੋਗ ਮੈਂਬਰ ਯੂਨੀਅਨ ਮੀਤ ਪ੍ਰਧਾਨ ਬਲਦੇਵ ਸਿੰਘ ਕਲਿਆਣ, ਮੇਰੀ ਭੈਣ ਗੁਰਪ੍ਰੀਤ ਰੂਹੀ, ਸਰਦਾਰ ਜਰਨੈਲ ਸਿੰਘ ਡੋਗਰਵਾਲਾ, ਜਿਹੜੇ ਪਹਿਲਾਂ ਹੀ ਤਤਪਰ, ਬੂਹ ਸਾਹਿਬ, ਸਰਦਾਰ ਗੁਰਮੀਤ ਸਿੰਘ ਬੂਹ ਹੈ ਭਾਵੇਂ ਫਿਰੋਜ਼ਪੁਰ ਦੇ ਵਿੱਚ, ਪਰ ਇਹ ਵੀ ਇਸੇ ਸੁਲਤਾਨਪੁਰ ਦਾ ਹਿੱਸਾ ਆ। ਸੋ ਇਹ ਸਾਰੇ ਆਪਣੇ ਤੌਰ ਤੇ ਪਹਿਲਾਂ ਵੀ ਲੱਗੇ ਹੋਏ ਆ। ਮੈਂ ਇੱਕ ਤੁਹਾਡੇ ਨਾਲ ਥੋੜ੍ਹੀ ਜਿਹੀ ਹੋਰ ਗੱਲ ਸਾਂਝੀ ਕਰਨੀ ਚਾਹੁੰਦਾ ਕਿ ਇਹ ਹਰ ਇੱਕ ਬੰਦਾ ਆਪਣੀ ਦੌੜ 'ਚ ਆ ਵੀ ਮੈਂ ਵੱਧ ਤੋਂ ਵੱਧ ਆਪਣੀ ਸੇਵਾ ਕਰਾਂ। ਕੱਲ੍ਹ ਸਾਡੇ ਦੋ ਮੈਂਬਰ ਸਰਦਾਰ ਸਰਜੀਤ ਸਿੰਘ ਭਿੱਟੇਵੱਡ ਤੇ ਸਾਡੀ ਇੱਕ ਬੀਬੀ ਆ ਲੋਪੋਕੇ ਤੋਂ, ਵੀਰ ਸਿੰਘ ਲੋਪੋਕੇ ਦੇ ਘਰੋਂ, ਉਹਨਾਂ ਦਾ ਬੇਟਾ ਰਾਣਾ ਲੋਪੋਕੇ, ਉਹ ਦੋਏ ਅਜਨਾਲੇ ਦੇ ਇੱਕ ਪਿੰਡ ਦੇ ਵਿੱਚ, ਜਿਹੜਾ ਪਿੰਡ ਇਸ ਹੜ੍ਹਾਂ ਦੀ ਮਾਰ ਦੇ ਵਿੱਚ ਆਇਆ ਆ, ਮੈਂ ਵੀਡੀਓ ਵੀ ਮੇਰੇ ਕੋਲ ਪਈ ਆ। ਉਹ ਉੱਥੇ ਇੱਕ ਹਲਕਾ ਇੰਚਾਰਜ ਆ ਬੀਬੀ, ਉਹ ਬੋਟ ਲੈ ਕੇ ਆਈ ਤੇ ਉਹਨੇ ਮੈਂਬਰਾਂ ਨੇ ਕਿਹਾ ਵੀ ਅਸੀਂ ਲੰਗਰ ਪਕਾ ਕੇ ਲਿਆਏ ਆ ਤੇ ਬੀਬੀ ਸਾਨੂੰ ਇਹ ਬੋਟ ਦੇ ਦੇ, ਅਸੀਂ ਉੱਥੇ ਇਹਨਾਂ ਨੂੰ ਲੰਗਰ ਪਹੁੰਚਾ ਦਈਏ। ਕਹਿੰਦੀ ਨਹੀਂ, ਇਹ ਬੋਟ ਤਾਂ ਬੱਚਿਆਂ ਤੇ ਬਜ਼ੁਰਗਾਂ ਨੂੰ ਕੱਢਣ ਲਈ ਆ। ਉਹ ਕਹਿੰਦੇ ਕੋਈ ਨਹੀਂ, ਇੰਨਾ ਕੰਮ। ਕਹਿੰਦੀ ਨਹੀਂ, ਤੁਸੀਂ ਲਿਜਾ ਨਹੀਂ ਸਕਦੇ। ਚਲੋ, ਉਹਨੇ ਟਰੈਕਟਰ ਤਿਆਰ ਕਰ ਲਏ। ਜਿਸਲੇ ਟਰੈਕਟਰ ਤਿਆਰ ਕੀਤੇ ਤੇ ਕੁੱਦ ਕੇ ਮੋਹਰੇ ਆ ਗਈ। ਕਹਿੰਦੀ ਮੈਂ ਟਰੈਕਟਰ ਜਾਣ ਨਹੀਂ ਦੇਣੇ। ਉਹ ਕਹਿੰਦੇ ਕੀ ਕਾਰਨ? ਕਹਿੰਦੀ ਪਾਣੀ ਡੂੰਘਾ ਹੈ, ਮਾਲੀ ਤੁਹਾਡੀ ਜਾਨੀ ਨੁਕਸਾਨ ਹੋ ਜਾਊਗਾ। ਉਹ ਕਹਿੰਦੇ ਨਹੀਂ, ਅਸੀਂ ਹਿਸਾਬ ਲਾ ਕੇ ਆਏ ਆ, ਕੋਈ ਜਾਨੀ ਨੁਕਸਾਨ ਨਹੀਂ ਹੁੰਦਾ। ਪਰ ਫਿਰ ਪੁਲਿਸ ਸੱਦ ਲਈ। ਪੁਲਿਸ ਨੇ ਉੱਥੇ ਬੜਾ ਵਿਵਾਦ ਖੜ੍ਹਾ ਕੀਤਾ। ਫਿਰ ਸਿਆਣੇ ਬੰਦਿਆਂ ਨੇ ਵਿੱਚ ਪਾ ਕੇ ਕਿਹਾ ਵੀ ਯਾਰ, ਲੋਕ ਤਾਂ ਬੈਠੇ ਭੁੱਖੇ ਉਡੀਕਣ ਡਏ, ਇਹਨਾਂ ਦਾ ਲੰਗਰ ਤਿਆਰ ਆ। ਆਹ ਵੀਡੀਓ ਮੈਨੂੰ ਭੇਜੀ ਆ। ਮੈਂ ਕਹਿੰਦਾ ਯਾਰ, ਕਿਹੜੀ ਦੌੜ ਤੁਸੀਂ ਪੰਜਾਬ ਦੇ ਲੋਕ, ਤੁਸੀਂ ਇੰਚਾਰਜ ਹਲਕਿਆਂ ਦੇ ਆ ਜਾਂ ਤੁਸੀਂ ਐਮਐਲਏ, ਤੁਹਾਡਾ ਤਾਂ ਮੁੱਢਲਾ ਫਰਜ਼ ਬਣਦਾ ਕਿ ਮੋਹਰੇ ਹੋ ਹੋ ਕੇ। ਇੱਕ ਮੈਂ ਵਾਅਦੇ ਨਾਲ ਕਹਿ ਸਕਦਾ, ਦੋ ਪਿੰਡਾਂ 'ਚ ਕਿਤੇ ਲੰਗਰ ਨਹੀਂ ਪਹੁੰਚਾਇਆ ਹੋਣਾ ਵੀਡੀਓ, ਕਿਉਂਕਿ ਇਹ ਜਿਹੜਾ ਆਪ ਪਾਰਟੀ ਆ, ਆਹ ਸਮਾਂ ਨਹੀਂਗਾ ਕਿਸੇ ਨੂੰ ਕੋਸਣ ਦਾ। ਪਰ ਜੇ ਕਿਤੇ ਤੁਸੀਂ ਜਾਤੀ ਤੌਰ ਤੇ ਇਦਾਂ ਦੀਆਂ ਇਲਮ ਕਰੋਗੇ, ਅਸੀਂ ਤਾਂ ਤੁਹਾਨੂੰ ਕਹਿੰਦੇ ਸਾਨੂੰ ਦਿਓ ਬੇੜੀਆਂ। ਅਸੀਂ ਹੁਣ ਪ੍ਰਬੰਧ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕਰਾਂਗੇ, ਤਾਂ ਕਿ ਸਾਨੂੰ ਇਹ ਸਮੇਂ 'ਚ ਲੋੜ ਪੈਂਦੀ ਆ, ਉਸ ਲਈ ਉਹ ਵਸੀਲੇ ਵਰਤ ਲਈਏ। ਪਰ ਮੈਂ ਕਹਿਣਾ ਚਾਹੁੰਦਾ ਵੀ ਇਹ ਕਿਹੜੀ ਜੰਗ ਜਿੱਤਣ ਨੂੰ ਤੁਸੀਂ ਤੁਰੇ ਹੋ? ਇਹ ਤਾਂ ਮਨੁੱਖਤਾ ਦੀ ਸੇਵਾ ਆ, ਇਹ ਜੰਗ ਨਹੀਂ ਜਿੱਤੀ ਜਾਂਦੀ। ਅਭਿਮਾਨੀ ਨਾ ਹੋਵੋ, ਲੋਕ ਜਿਹੜੇ ਸੇਵਾ ਕਰਦੇ ਉਹਨਾਂ ਨੂੰ ਸੇਵਾ ਕਰਨ ਦਈਏ, ਕਿਉਂਕਿ ਇਹ ਸਮਾਂ ਜਿਹੜਾ ਆ, ਇਹ ਦੌੜ ਦਾ ਨਹੀਂ, ਸਮਾਂ ਇਸ ਲਈ ਸੇਵਾ ਦਾ ਆ। ਮੇਰਾ ਕਹਿਣ ਤੋਂ ਭਾਵ ਸਰਕਾਰ ਸੁੱਤੀ ਪਈ ਆ, ਮੁੱਖ ਮੰਤਰੀ ਸਾਹਿਬ ਪਤਾ ਨਹੀਂ ਕਿਤੇ ਆਪਣੇ ਪੰਜਾਬ ਤੋਂ ਬਾਹਰ ਰਹਿ ਰਹੇ ਆ।
MLA ਟਾਵਾਂ ਟਾਵਾਂ ਕੋਈ ਜਾਂਦਾ ਆ, ਸੋਸ਼ਲ ਮੀਡੀਆ ਦੇ ਉੱਤੇ ਜ਼ਰੂਰ ਆਪਣਾ ਇਹ ਕਾਰਗੁਜ਼ਾਰੀ ਪਾ ਲੈਂਦੇ। ਹੁਣ ਸੋਸ਼ਲ ਮੀਡੀਆ ਤੇ ਕਾਰਗੁਜ਼ਾਰੀ ਦਾ ਸਮਾਂ ਨਹੀਂ, ਹੁਣ ਕੇਵਲ ਦਾ ਕੇਵਲ ਸਮਾਂ ਆ। ਇਹ ਬੰਦੇ ਨੂੰ ਮੈਂ ਕਈ ਵਾਰੀ ਕਹਿੰਦਾ ਹੁਣ ਆਪਣੇ ਤੇ ਢੁਕਾ ਕੇ ਦੇਖਣਾ ਚਾਹੀਦਾ ਵੀ ਜੇ ਘਰ ਦੇ ਵਿੱਚ ਛੋਟੇ ਬੱਚੇ ਹੋਣ, ਬਿਜਲੀ ਨਾ ਹੋਵੇ, ਫਿਰ ਬਜ਼ੁਰਗ ਹੋਣ ਤੇ 8-8 ਫੁੱਟ ਪਾਣੀ ਹੋਵੇ ਤੇ ਕਿਹੜੀ ਹਾਲਤ ਦੇ ਵਿੱਚ ਫਿਰ ਵੱਸਦਾ ਬੰਦਾ, ਇਹ ਆਪਣਾ ਅਸੈਸ ਕਰਨਾ, ਜ਼ਰਾ ਰਿਅਲਾਈਜ਼ ਕਰ ਲੈਣਾ ਚਾਹੀਦਾ। ਸੋ ਮੈਂ ਅੱਜ ਸਾਰਿਆਂ ਨੂੰ, ਇਸ ਕਪੂਰਥਲਾ ਵਾਸੀ ਜਿੰਨੇ ਵੀ ਇਸ ਬੈਲਟ ਦੇ ਸਾਰੇ ਹੈਗੇ ਅਫੈਕਟਡ, ਫਲੱਡ ਅਫੈਕਟਡ, ਅਸੀਂ ਇੱਕ ਜਾਂਚ ਕਮੇਟੀ ਵੀ ਬਣਾ ਰਹੇ ਹਾਂ ਤਾਂ ਕਿ ਹੜ੍ਹਾਂ ਤੋਂ ਬਾਅਦ ਦੀ ਜਿਹੜੀ ਸਥਿਤੀ ਆ ਉਹਦੇ ਨਾਲ ਵੀ ਥੋੜ੍ਹਾ ਬਹੁਤਾ ਚੰਗੇ ਢੰਗ ਨਾਲ ਨਿਪਟਿਆ ਜਾਵੇ। ਸੋ ਬਹੁਤ ਸਾਰੇ ਸਾਡੇ ਸਾਬਕਾ ਅਧਿਕਾਰੀ ਆਹਲੀ ਸਾਹਿਬ ਆ, ਪ੍ਰਤਾਪ ਸਿੰਘ ਸਾਡਾ ਮੌਜੂਦਾ ਸਕੱਤਰ ਆ, ਤੇ ਸਾਰਾ ਇਹ ਸਾਡਾ ਸਟਾਫ ਪੱਬਾਂ ਭਾਨੇ ਆ। ਤੇ ਮੈਂ ਇਹਨਾਂ ਨੂੰ ਇਹ ਬੇਨਤੀ ਵੀ ਕੀਤੀ ਆ, ਰਿਸਕ ਵੀ ਨਹੀਂ ਲੈਣਾ, ਪਰ ਉਹ ਇਲਾਕੇ ਵੀ ਮਾਰਕ ਕਰੋ ਜਿੱਥੇ ਹਾਲੇ ਤੱਕ ਉਹ ਪਹੁੰਚਿਆ ਨਹੀਂ। ਕਈ ਅਸੀਂ ਕੱਲ੍ਹ ਇੱਦਾਂ ਦੇ ਵੀ ਲੋਕੇਟ ਕੀਤੇ ਆ, ਤੇ ਮੈਂ ਆਪ ਵੀ ਗਿਆ ਤੇ ਗੱਡੀਆਂ ਵਿੱਚ ਨਹੀਂ, ਟਰੈਕਟਰਾਂ 'ਚ ਹੀ ਜਾਣਾ ਪਿਆ। ਤੇ ਟਰੈਕਟਰਾਂ ਤੇ ਜਾ ਜਾ ਕੇ ਉੱਥੇ ਉਹਨਾਂ ਨੂੰ ਜੋ, ਕਿਉਂਕਿ ਸਭ ਤੋਂ ਵੱਡੀ ਜਿਹੜੀ ਹੁੰਦੀ ਲੋੜ, ਉਹ ਹੁੰਦੀ ਪਾਣੀ ਤੇ ਦੁੱਧ ਦੀ। ਸੋ ਇਹ ਸ਼੍ਰੋਮਣੀ ਕਮੇਟੀ ਆਪਣਾ ਜਿਹੜਾ ਯਤਨਸ਼ੀਲ ਹੈ ਤੇ ਯਤਨਸ਼ੀਲ ਰਹੂਗੀ। ਪੰਜਾਬ ਵਾਸੀਆਂ ਦਾ ਵੀ ਧੰਨਵਾਦ, ਜਿਹੜੇ ਵੀ ਮਾਈ ਭਾਈ ਇਹਦੇ ਵਿੱਚ ਆਪਣਾ ਯੋਗਦਾਨ ਪਾ ਰਹੇ ਆ, ਉਹਨਾਂ ਸਾਰਿਆਂ ਦਾ ਧੰਨਵਾਦ। ਅਸੀਂ ਇੱਕ ਇਹ ਆਪਣੇ ਫਲੱਡ ਰਿਲੀਫ ਫੰਡ ਵੀ, ਉਹਦਾ ਅਸੀਂ ਨੰਬਰ ਵੀ ਇੱਕ ਜਾਰੀ ਕੀਤਾ ਤੇ ਉਹਦੇ ਤੇ ਵੀ ਜੇ ਕਿਸੇ ਨੇ ਕੋਈ ਆਪਣਾ ਮਾਈ ਭਾਈ ਨੇ ਨਿੱਜ ਕਰਕੇ ਸੇਵਾ ਪਾਉਣੀ ਆ, ਉਹ ਉਹਦੇ ਵਿੱਚ ਵੀ ਪਾ ਸਕਦਾ। ਸੋ ਸਾਰਿਆਂ ਦਾ ਹੀ, ਆ ਜਿੰਨੇ ਵੀ ਆਪਾਂ ਮੁਲਾਜ਼ਮ ਆ ਜਿਹੜੇ ਕਈਆਂ ਦਿਨਾਂ ਤੋਂ ਆਪਣਾ ਹੀ ਇਹ ਸੇਵਾ ਦੇ ਵਿੱਚ ਯੋਗਦਾਨ ਪਾ ਰਹੇ ਆ, ਤੇ ਸਮੁੱਚੇ ਮੈਂਬਰ ਸਾਹਿਬਾਨਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।